ਪਠਾਨਕੋਟ ਦੀ ਸੀਆਈਏ ਟੀਮ ਨੂੰ ਇੱਕ ਬਹੁਤ ਹੀ ਠੋਸ ਸੂਚਨਾ ਮਿਲੀ ਸੀ ਕਿ ਜਤਿੰਦਰ ਕੁਮਾਰ ਨਾਮ ਦਾ ਇੱਕ ਪੁਰਾਣਾ ਤਾਰਾਗੜ ਰਹਿਣ ਦਾ ਵਾਸੀ ਹੈ ਜਿਹੜਾ ਕਿ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ ਉਥੋਂ ਜਿਹੜੀ ਡਰੋਨ ਰਾਹੀਂ ਨਾਰਕੋਟਿਕਸ ਦੀ ਸਪਲਾਈ ਆ ਰਹੀ ਆ ਇਹ ਬਤੌਰ ਕੂਰੀਅਰ ਉੱਥੋਂ ਜਦੋਂ ਡਰੋਨ ਡ੍ਰੌਪ ਕਰ ਦਿੰਦਾ ਉਸ ਤੋਂ ਬਾਅਦ ਇਹ ਜਿਹੜਾ ਹੈਗਾ ਉੱਥੋਂ ਡਰੱਗਸ ਚੱਕ ਕੇ ਫਰਦਰ ਇਹ ਆਪਣੇ ਹੋਰ ਤਿੰਨ ਸਾਥੀਆਂ ਨਾਲ ਜਿਹੜੀ ਅੱਗੇ ਫਰਦਰ ਸਪਲਾਈ ਕਰਦਾ ਅੱਜ ਸੂਚਨਾ ਮਿਲਣ ਤੇ ਜਤਿੰਦਰ ਕੁਮਾਰ ਨੂੰ ਉਸਦੀ ਇੱਕ ਮੋਟਰਸਾਈਕਲ ਡਰੱਗਸ ਅਤੇ ਡਰੋਨ ਜੋ ਕਿ ਪਾਕ ਸਾਈਡ ਤੋਂ ਆਇਆ ਸੀ ਔਰ ਇੰਡੀਅਨ ਸਾਈਡ ਦੇ ਵਿੱਚ ਆ ਕੇ ਉਹ ਕਿਸੇ ਆਪਣਾ ਬੈਲੈਂਸ ਜਿਹੜਾ ਉਹਦਾ ਵਿਗੜ ਗਿਆ ਉਸ ਤੋਂ ਬਾਅਦ ਇਹ ਡਰੋਨ ਜਿਹੜਾ ਹੈਗਾ ਕਵਰ ਨੇ ਚੱਕ ਕੇ ਆਪਣੀ ਕਸਟਡੀ ਵਿੱਚ ਰੱਖਿਆ ਹੋਇਆ ਸੀ ਸਮੇਤ ਡਰੋਨ ਦੇ ਇਹਨੂੰ ਕਾਬੂ ਕੀਤਾ ਇਹਦੀ ਡਿਟੇਲ ਵਿੱਚ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਆ ਹੁਣ ਤੱਕ ਤੇ ਜਿਹੜੀ ਪੁੱਛਗਿੱਛ ਹੋਈ ਆ ਇਸ ਤੋਂ ਪਹਿਲਾਂ ਇਹ ਤਕਰੀਬਨ 6-7 ਵਾਰ ਡਰੋਨ ਰਾਹੀਂ ਜਿਹੜਾ ਹੈਗਾ ਸਪਲਾਈ ਲੈ ਚੁੱਕਾ ਔਰ ਫਰਦਰ ਆਪਣੇ ਸਾਥੀਆਂ ਰਾਹੀਂ ਅੱਗੇ ਤੋਂ ਅੱਗੇ ਜਿਹੜੇ ਹੈਗੇ ਆ ਉਹ ਡਰੱਗਸ ਦੀ ਸਪਲਾਈ ਇਹ ਕਰਦੇ ਸੀ ਇਹ ਪੂਰੀ ਡਰੱਗ ਚੇਨ ਹੈ ਜਿਹਦੇ ਵਿੱਚ ਇਹਦਾ ਇਹਨੂੰ ਜਤਿੰਦਰ ਕੁਮਾਰ ਨੂੰ ਇੱਥੇ ਅਰੈਸਟ ਕਰ ਦਿੱਤਾ ਗਿਆ ਇਹਦੇ ਬਾਕੀ ਰਹਿੰਦੇ ਤਿੰਨ ਸਾਥੀਆਂ ਨੂੰ ਐਂਟੀ ਨਾਰਕੋਟਿਕ ਟਾਸਕ ਫੋਰਸ ਬਲੋਗ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਪਹਿਲਾਂ ਜਿਹੜੀ ਡਰੱਗਸ ਆਈ ਸੀ ਉਹ ਪਠਾਨਕੋਟ ਪੁਲਿਸ ਨੇ ਜਦੋਂ ਡਰੋਨ ਨੇ ਡ੍ਰੌਪ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਸਰਚ ਦੇ ਦੌਰਾਨ ਜਿਹੜੀ ਹੈਗੀ ਆ ਉਹ ਅੱਧਾ ਅੱਧਾ ਕਿਲੋ ਦੀਆਂ ਦੋ ਖੇਪਾਂ ਜਿਹੜੀਆਂ ਹੈਗੀਆਂ ਉਹ ਉਸੇ ਲੋਕੇਸ਼ਨ ਤੋਂ ਬਰਾਮਦ ਕੀਤੀਆਂ ਜਿਸ ਲੋਕੇਸ਼ਨ ਤੇ ਇਹ ਆਪਰੇਟ ਕਰ ਰਿਹਾ ਸੀਗਾ ਔਰ ਇਹਦੀ ਅਜੋਨੇ ਨਿਸ਼ਾਨਦੇਹੀ ਵੀ ਕੀਤੀ ਆ ਉਸ ਨਿਸ਼ਾਨਦੇਹੀ ਦੇ ਆਧਾਰ ਦੇ ਉੱਤੇ ਓਜीडी ਡਰੱਗਜ਼ ਦੀ ਰ ਪਹਿਲਾਂ ਰਿਕਵਰੀ ਹੋ ਚੁੱਕੀ ਹੈ ਸੰਬੰਧੀ ਮੁਕੱਦਮੇ ਦਰਜ ਹੋ ਚੁੱਕੇ ਆ ਉਹ ਵੀ ਸਾਰੇ ਦੀ ਸਾਰੀ ਇਸ ਪੂਰੇ ਤੇ ਪੂਰੇ ਜਿਹੜੇ ਹੈਗੇ ਆ ਉਹ ਗੈਂਗ ਨਾਲ ਕਰੈਕਟ ਕਰਦੀ ਆ ਇਹ ਸਾਰੇ ਜਿਹੜੇ ਵਿਅਕਤੀ ਨੇ ਰਜਤਿੰਦਰ ਕੁਮਾਰ ਤੋਂ ਇਲਾਵਾ ਜਿਹੜੇ ਤਿੰਨ ਹੋਰ ਫੜੇ ਗਏ ਨੇ ਇਹ ਨਸ਼ੇ ਦੇ ਆਦੀ ਆ ਔਰ ਥੋੜੇ ਪੈਸਿਆਂ ਲਈ ਜਿਹੜੇ ਹੈਗੇ ਆ ਤੌਰ ਕੋਰੀਅਰ ਇਹ ਕੰਮ ਕਰਦੇ ਆ ਸੁਰਨਾ ਸਖਤੀ ਨਾਲ ਪੁਸ਼ਗਿਸ਼ ਜਾਰੀ ਹੈ ਪੁਸ਼ਗਿਸ਼ ਤੋਂ ਬਾਅਦ ਹੋਰ ਵੀ ਨਤੀਜੇ ਆਉਣ ਦੀ ਸੰਭਾਵਨਾ ਹੈ ਇਹਨਾਂ ਦਾ ਅਪਰਾਧਿਕ ਇਹਨਾਂ ਵਿੱਚੋਂ ਜਿਹੜੇ ਪਹਿਲਾਂ ਫੜੇ ਗਏ ਆ ਉਹਨਾਂ ਦਾ ਅਪਰਾਧਿਕ ਪਿਸ਼ੋਕੜ ਆ ਉਹ ਪਹਿਲਾਂ ਇਲੀਗਲ ਮਾਈਨਿੰਗ ਦੇ ਵਿੱਚ ਉਹ ਗ੍ਰਸਤ ਸੀਗੇ ਉਹਨਾਂ ਦੇ ਖਿਲਾਫ ਇਲੀਗਲ ਮਾਈਨਿੰਗ ਦੇ ਜਿਹੜੇ ਹੈਗੇ ਆ ਉਹ ਮੁਕਦਮੇ ਦਰਜ ਆ ਜਿਹੜਾ ਜਤਿੰਦਰ ਕੁਮਾਰ ਹੈ ਜਤਿੰਦਰ ਕੁਮਾਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਨਹੀਂ ਪਰ ਕਿਉਂਕਿ ਇਹ ਡਰੱਗਸ ਲੈਣ ਦਾ ਆਦੀ ਹੈ ਔਰ ਇਸੇ ਲਾਲਚ ਦੇ ਵਿੱਚ ਇਹ ਆ ਕੇ ਜਿਹੜਾ ਉਹਨਾਂ ਨਾਲ ਮਿਲ ਕੇ ਇਹ ਕੰਮ ਕਰਦਾ ਰਿਹਾ ਸੀ ਸੋ ਜਿੰਨੀਆਂ ਵੀ ਇਸ ਏਰੀਆ ਦੇ ਵਿੱਚ ਡਰੋਨ ਐਕਟੀਵਿਟੀਆਂ ਹੋਈਆਂ ਆ ਉਹਦੇ ਵਿੱਚ ਮੈਕਸਿਮਮ ਇਸ ਪੂਰੇ ਜਿਹੜਾ ਹੈਗਾ ਆ ਇਸ ਪੂਰੇ ਆਰਗੇਨਾਈਜ਼ ਜਿਹੜੇ ਗੈਂਗ ਦਾ ਹੱਥ ਹੈ ਉਹ ਅੱਜ ਇਹ ਇਹਨਾਂ ਦੀ ਪੁਸ਼ਟੀ ਤੋਂ ਸਾਬਤ ਹੋ ਗਿਆ ਹੈ ਸੋ ਇਹਨਾਂ ਦੇ ਫੜੇ ਜਾਣਕਾਰਨ ਮੈਨੂੰ ਉਮੀਦ ਹੈ ਕਿ ਜਿਹੜੀ ਹੈਗੀ ਹੈ ਇਹ ਪੂਰੀ ਦੀ ਪੂਰੀ ਜਿਹੜੀ ਲੜੀ ਸੀਗੀ ਉਹ ਟੁੱਟੇਗੀ ਔਰ ਇਹਦੇ ਵਿੱਚ ਸਾਨੂੰ ਫਰਦਰ ਸਫਲਤਾਵਾਂ ਮਿਲਣਗੀਆਂ ਧੰਨਵਾਦ